ਤੁਹਾਡੀ ਵਸੀਅਤ ਦੀ ਤਾਂ ਐਸੀ ਦੀ ਤੈਸੀ।
ਮੇਰੀ ਗੱਲ ਮੰਨ, ਚੁੱਪਚਾਪ ਸਾਈਨ ਕਰ ਦੇ।
ਗੈਵੀ ਦੀ ਵੀ ਇਹੀ ਇੱਛਾ।
ਮੇਰੇ ਭਰਾ ਭਰਜਾਈ ਪਤਾ ਨਹੀਂ ਕਦੋਂ ਆਣਗੇ ਮੈਨੂੰ ਮਿਲਣ। ਆ ਲੋਹੜੀ ਵੀ ਗਈ, ਸੰਧਾਰੇ ਵੀ ਖਤਮ ਹੋ ਗਏ ਤੇ ਦੀਵਾਲੀ ਵੀ ਲੰਘ ਗਈ। ਤੂੰ ਅੱਜ ਮੇਰਾ ਬਰਥਡੇ ਸੀ, ਇੱਕ ਵਾਰ ਕਾਲ ਤਾਂ ਕਰ ਲੈਂਦੇ ਜਾਂ ਮੈਸੇਜ ਕਰ ਦਿੰਦੇ ਮੈਨੂੰ ਵਿਸ਼ ਕਰਨ ਵਾਸਤੇ। ਪਤਾ ਨਹੀਂ ਕੀ ਹੋ ਗਿਆ। ਤੇ ਹੁਣ ਤਾਂ ਮੈਨੂੰ ਲੱਗਦਾ ਉਹ ਮੇਰਾ ਜਨਮ ਦਿਨ ਵੀ ਭੁੱਲ ਗਏ। ਜਦੋਂ ਮੰਮੀ ਡੈਡੀ ਹੁੰਦੇ ਸੀ ਤਾਂ ਸਾਰੇ ਕਾਰਜ ਕਰਦੇ ਸੀ, ਹੁਣ ਵੀਰਾ ਭਾਬੀ ਨੇ ਤਾਂ ਕੋਈ ਪੁੱਛਦਾ ਹੀ ਨਹੀਂ। ਰੱਬਾ, ਅਜੇ ਮੈਂ ਕੀ ਗੁਨਾਹ ਕਰਤਾ ਕਿ ਪੇਕਿਆਂ ਤੋਂ ਮੈਨੂੰ ਕੋਈ ਮਿਲਣ ਹੀ ਨਹੀਂ ਆਂਦਾ। ਲੱਗਦਾ ਉਸ ਦਿਨ ਵਾਲੀ ਗੱਲ ਉਹਨਾਂ ਨੇ ਭੁੱਲਣ ਦੀ ਬਜਾਏ ਪੱਕੀ ਦਿਲ 'ਚ ਵਸਾ ਲਈ। ਤੁਸੀਂ ਇਹ ਸੋਚ ਕਿਵੇਂ ਲਿਆ ਕਿ ਤੁਸੀਂ ਪ੍ਰਾਪਰਟੀ ਦੇ ਕਾਗਜ਼ ਲੈ ਕੇ ਆਓਗੇ ਤੇ ਮੈਂ ਚੁੱਪਚਾਪ ਸਾਈਨ ਕਰ ਦੂੰਗੀ?
ਪਰ ਟੀਨਾ, ਗੈਵੀ ਦੀ ਨੇ ਤਾਂ ਚੁੱਪਚਾਪ ਸਾਈਨ ਕਰ ਵੀ ਦਿੱਤੇ।
ਜੇ ਗੈਵੀ ਦੀਦੀ ਬੇਵਕੂਫ ਆ, ਮੈਂ ਤਾਂ ਨਹੀਂ ਹੈਗੀ। ਆ ਕੀ ਖੱਟ ਲਿਆ ਦੀਦੀ ਨੇ ਸ਼ਰਾਫਤ ਵਿੱਚ ਰਹਿ ਕੇ? ਆ ਦੁੱਕੀ ਦੇ ਬੰਦੇ ਨਹੀਂ ਸੀ ਜਿਨ੍ਹਾਂ ਨੇ ਵੀਹ ਵੀਹ ਗੱਲਾਂ ਕੀਤੀਆਂ।
ਜੇ ਤੁਸੀਂ ਪੁਰਾਣੀਆਂ ਗੱਲਾਂ ਤੇ ਮਿੱਟੀ ਪਾਓ ਤੇ ਮੰਮੀ ਡੈਡੀ ਦੀ ਤਾਂ ਇਹੀ ਇੱਛਾ ਸੀ ਕਿ ਤੁਸੀਂ ਇਹਦੇ ਤੇ ਸਾਈਨ ਕਰੋ।
ਭਾਬੀ, ਮੈਂ ਨਿਆਣੀ ਨਹੀਂ ਹੈਗੀ ਜਿਹੜੀ ਤੇਰੀ ਚੋਪੜੀਆਂ ਚੋਪੜੀਆਂ ਗੱਲਾਂ ਦੇ ਵਿੱਚ ਆ ਜਾਊਂਗੀ। ਵੀਰੇ, ਤੂੰ ਕੰਨ ਖੋਲ ਕੇ ਸੁਣ ਲੈ, ਮੈਂ ਤੂੰ ਬਾਰ-ਬਾਰ ਨਾ ਕਹਾਈ, ਮੈਂ ਇਸ ਤੇ ਸਾਈਨ ਨਹੀਂ ਕਰਨੇ।
ਭੈਣੇ, ਤੈਨੂੰ ਸਾਈਨ ਤਾਂ ਕਰਨੇ ਹੀ ਪੈਣੇ ਆ, ਸਾਡੇ ਨਾਂ ਤੇ ਵਸੀਅਤ ਆ।
ਅੱਛਾ, ਤੁਹਾਡੇ ਨਾਲ ਵਸੀਅਤ ਆ, ਤੁਹਾਡੀ ਵਸੀਅਤ ਦੀ ਤਾਂ ਐਸੀ ਦੀ ਤੈਸੀ।
ਹਾਂ ਵੀ ਟੀਨਾ, ਤੂੰ ਦੱਸ ਵੀ ਤੂੰ ਪੇਪਰ ਪਾੜ ਕੇ ਸੁੱਟੇ ਕਿੱਦਾਂ ਆਪਣੇ ਭਰਾ ਦੇ ਮੂੰਹ ਦੇ ਉੱਤੇ? ਤੈਨੂੰ ਕੋਈ ਸ਼ਰਮ ਹਯਾ ਹੈ? ਜਦ ਤੇਰੇ ਮਾਂ-ਬਾਪ ਨੇ ਵਸੀਅਤ ਕੀਤੀ, ਤੇਰੇ ਭਰਾ ਦੇ ਨਾਂ ਤੇ ਸਾਰੇ ਕਾਗਜ਼ ਲਿਖ ਦਿੱਤੇ, ਉਹਨਾਂ ਨੇ ਪ੍ਰਾਪਰਟੀ ਕਰ ਦਿੱਤੀ। ਕੁੜੀਏ, ਗੱਲ ਸੁਣ ਮੇਰੀ ਧਿਆਨ ਨਾਲ। ਜਿਹੜੇ ਬੈਂਕਾਂ ਦੇ ਵਿੱਚ ਪੈਸੇ ਪਏ ਨੇ ਜਾਂ ਐਫਡੀਆਂ ਪਈਆਂ ਨੇ, ਉਹਨਾਂ ਨੂੰ ਕਢਵਾਉਣ ਦੇ ਲਈ ਤੇਰੇ ਦਸਤਖਤ ਚਾਹੀਦੇ ਤੇਰੇ ਭਰਾ ਨੂੰ। ਤੇਰੀ ਵੱਡੀ ਭੈਣ ਨੇ ਦਸਤਖਤ ਕਰ ਦਿੱਤੇ, ਤੇਰੀ ਕੀ ਸਮੱਸਿਆ? ਤੂੰ ਕਿਉਂ ਨਹੀਂ ਕਰ ਰਹੀ? ਉੱਤੋਂ ਤੇਰੀ ਹਿੰਮਤ ਕਿੱਦਾਂ ਪੈ ਦਿੱਤੀ ਵੀ ਤੂੰ ਕਾਗਜ਼ ਸਰਕਾਰੀ ਪਾੜ ਦਿੱਤੇ? ਤੈਨੂੰ ਕੋਈ ਅਕਲ ਹੈ? ਚੁੱਪ ਕਰਕੇ ਆਪਣੇ ਭਰਾ ਭਰਜਾਈ ਨੂੰ ਸਾਈਨ ਕਰਕੇ ਦੇ ਪੇਪਰਾਂ ਦੇ ਉੱਤੇ।
ਵੀਰੇ, ਆ ਤੂੰ ਇਕੱਠ ਜਿਹਾ ਕਰਕੇ ਜਿਹੜਾ ਮਜਮਾ ਲਾ ਲਿਆ, ਤੈਨੂੰ ਕੀ ਲੱਗਦਾ ਮੈਂ ਡਰ ਜੂੰਗੀ? ਨਾਲੇ ਪ੍ਰਧਾਨ ਜੀ, ਗੱਲ ਸੁਣ ਲਓ ਮੇਰੀ, ਮੈਂ ਕਿਸੇ ਤੋਂ ਡਰਦੀ ਨਹੀਂ, ਮੈਂ ਸਾਈਨ ਨਹੀਂ ਕਰਨੇ, ਜੋ ਮਰਜ਼ੀ ਕਰ ਲਓ।
ਦੇਖ ਟੀਨਾ, ਇਦਾਂ ਨਹੀਂ ਕਰੀਦਾ। ਤੇਰਾ ਡੈਡੀ ਮਰਦਾ ਮਰਦਾ ਮੈਨੂੰ ਕਹਿ ਗਿਆ ਸੀ, ਪਰਵਾਨਾ ਜੀ, ਮੈਂ ਸਾਰੀ ਪ੍ਰਾਪਰਟੀ ਆਪਣੇ ਮੁੰਡੇ ਦੇ ਨਾਂ ਲਾਤੀ ਹੈ, ਜੋ ਤੇਰਾ ਬਣਦਾ ਸੀ ਉਹ ਤੈਨੂੰ ਦੇ ਦਿੱਤਾ। ਹੁਣ ਜੇ ਕਾਗਜ਼ਾਂ ਦੇ ਉੱਤੇ ਲੋੜ ਹੈ ਤੇਰੇ ਸਾਈਨ ਦੀ, ਤੇ ਹੁਣ ਤੂੰ ਇਦਾਂ ਨਾ ਕਰਨ ਦਾ ਕੀ ਮਤਲਬ ਵੀ ਖੜਨ ਦੀ ਕੀ ਲੋੜ ਹੈ ਹੁਣ?
ਨਾ ਕੀ ਦੇਤਾ ਫੁੱਫੜ ਜੀ? ਤੁਸੀਂ ਤਾਂ ਸਾਰੇ ਜਾਣੇ ਰਲ ਕੇ ਮੇਰੇ ਹੱਥ ਠੂਠਾ ਫੜਾਉਣ ਨੂੰ ਫਿਰਦੇ ਪਏ ਹੋ।
ਠੂਠੇ ਵਾਲੀ ਕਿਹੜੀ ਗੱਲ ਹੈ ਦੀਦੀ? ਕਿਹੜਾ ਮਾਂ ਪਿਓ ਚਾਹੁੰਦਾ ਕਿ ਉਹਦੀ ਧੀ ਦੇ ਹੱਥ 'ਚ ਠੂਠਾ ਹੋਵੇ? ਮੰਮੀ ਡੈਡੀ ਨੇ ਤੁਹਾਡੇ ਤੇ ਗੈਵੀ ਦੀ ਦੇ ਨਾਂ ਤੇ ਕਾਫੀ ਕੁਝ ਲਾਇਆ ਹੋਇਆ ਹੈ।
ਲੋਹਾਰੇ ਪੁਲ ਦੇ ਪਰਲੇ ਪਾਸੇ ਡੈਡੀ ਨੇ ਸੌ ਗਜ ਦਾ ਪਲਾਟ ਤੇਰੇ ਨਾਂ ਤੇ ਤੇ ਸੌ ਗਜ ਦਾ ਗੈਵੀ ਦੇ ਨਾਂ ਤੇ ਲਿਖਾਇਆ ਹੋਇਆ।
ਤੇ ਹੋਰ ਤਾਂ ਹੋਰ, ਤੁਹਾਡੇ ਨਿਆਣਿਆਂ ਦੇ ਵਿਆਹ ਵਾਸਤੇ ਨਾਨਕੀ ਸ਼ੱਕ ਵਜੋਂ ਲੱਖ ਲੱਖ ਦੀ ਐਫ ਡੀ ਕਰਾਈ ਹੋਈ ਹੈ।
ਪ੍ਰਧਾਨ ਜੀ, ਤੁਸੀਂ ਆਪ ਹੀ ਦੇਖ ਲਓ ਮੇਰੇ ਨਾਲ ਕਿੰਨਾ ਧੱਕਾ ਹੋ ਰਿਹਾ ਤੇ ਕਿੰਨਾ ਫਰਕ ਹੋ ਰਿਹਾ। ਮੇਰੀ ਕੱਲੀ ਕੱਲੀ ਕੁੜੀ ਗੈਵੀ ਦੇ ਦੇ ਤਿੰਨ ਜਵਾਕ, ਉਹਨੂੰ ਤਾਂ ਤਿੰਨ ਲੱਖ ਰੁਪਇਆ ਮਿਲੂਗਾ, ਮੈਨੂੰ ਤਾਂ ਇੱਕ ਲੱਖ ਰੁਪਇਆ ਪਿਆ ਨਾ।
ਉਹ ਨਾ ਨਾ ਧੀਏ, ਤੈਨੂੰ ਗਲਤਫਹਿਮੀ ਹੈ। ਜੇ ਉਹਨਾਂ ਤਿੰਨਾਂ ਨੂੰ ਇੱਕ ਇੱਕ ਲੱਖ ਮਿਲਿਆ, ਤੇਰੀ ਇਕੱਲੀ ਕੁੜੀ ਨੂੰ ਤਿੰਨ ਲੱਖ ਨਾਲ ਆਇਆ ਹੋਇਆ। ਮਾਪੇ ਕਦੀ ਧੀਆਂ ਨਾਲ ਫਰਕ ਨਹੀਂ ਕਰਦੇ।
ਪ੍ਰਧਾਨ ਜੀ ਤੇ ਫੁੱਫੜ ਜੀ, ਤੁਹਾਡੇ ਮੂਹਰੇ ਬੇਨਤੀ ਹੈ ਤੇ ਗੈਵੀ ਦੀ ਵੀ ਇਹੀ ਇੱਛਾ, ਨਾ ਤਾਂ ਸਾਨੂੰ ਆਹ ਸੰਗੋਵਾਲ ਵਾਲਾ ਸੌ ਗਜ ਦਾ ਪਲਾਟ ਤੇ ਨਾ ਹੀ ਨਾਨਕ ਸ਼ੱਕ ਵਜੋਂ ਜਿਹੜੀ ਤੁਸੀਂ ਰੱਖਿਆ ਨਾ ਵੀ ਲੱਖ ਲੱਖ ਦੀ ਐਫ ਡੀ ਤਿੰਨ ਲੱਖ ਰੁਪਈਆ, ਉਹ ਅਸੀਂ ਨਹੀਂ ਲੈਣਾ ਹੈਗਾ। ਇਹ ਸਾਰੇ ਦਾ ਸਾਰਾ ਨਾ ਤੁਸੀਂ ਆਹ ਜਗਜੀਤ ਦੀ ਝੋਲੀਏ ਪਾਓ, ਅਸੀਂ ਇਹਦੇ ਵਿੱਚ ਹੀ ਖੁਸ਼ ਹਾਂ। ਜਦੋਂ ਮਾਂ-ਬਾਪ ਦੀ ਇਹੀ ਇੱਛਾ ਸੀ, ਅਸੀਂ ਕੌਣ ਹੁੰਨੇ ਆ ਉਹਨਾਂ ਦੀ ਹੁਕਮਦੂਲੀ ਕਰਨ ਵਾਲੇ? ਏਦਾਂ ਤਾਂ ਫਿਰ ਬਜ਼ੁਰਗਾਂ ਦੀ ਆਤਮਾ ਨੂੰ ਸ਼ਾਂਤੀ ਨਹੀਂ ਨਾ ਮਿਲਣੀ ਫਿਰ।
ਬਿਰਦੀ ਸਾਹਿਬ, ਆ ਤੁਸੀਂ ਕੀਤੀ ਸਿਆਣੀ ਗੱਲ। ਮਾਂ-ਬਾਪ ਦੇ ਕੀਤੇ ਹੋਏ ਕੰਮ ਨੂੰ ਤੁਸੀਂ ਫੁੱਲ ਚੜਾਏ ਨੇ। ਟੀਨਾ, ਤੂੰ ਦੱਸ, ਜਦ ਗੈਵੀ ਦੀਦੀ ਨੂੰ ਜਾਂ ਕੋਈ ਪ੍ਰੋਬਲਮ ਨਹੀਂ ਜਾਂ ਬਿਰਦੀ ਸਾਹਿਬ ਨੂੰ ਕੋਈ ਪ੍ਰੋਬਲਮ ਨਹੀਂ, ਤੈਨੂੰ ਸਾਈਨ ਕਰਨ ਦੇ ਵਿੱਚ ਕੀ ਪ੍ਰੋਬਲਮ ਆ ਰਹੀ ਹੈਗੀ? ਤੂੰ ਐਡੀ ਕਿਉਂ ਰੁੱਖੀ ਹੋਈ ਫਿਰਦੀ ਹੈ ਆਪਣੇ ਭਰਾ ਪ੍ਰਤੀ, ਆਪਣੀ ਭਰਜਾਈ ਦੇ ਪ੍ਰਤੀ? ਚੁੱਪ ਕਰਕੇ ਮੇਰੀ ਗੱਲ ਮੰਨ ਤੇ ਸਿਗਨੇਚਰ ਕਰ ਉਹਨਾਂ ਕਾਗਜ਼ਾਂ ਦੇ ਉੱਤੇ।
ਤੁਸੀਂ ਤਾਂ ਸਾਰੇ ਜਾਣੇ ਮੇਰੇ ਦੁਆਲੇ ਹੋ ਗਏ। ਬੱਚੇ ਪਤਾ ਨਹੀਂ ਕਦੋਂ ਵੱਡੇ ਹੋਣਗੇ, ਕਦੋਂ ਵਿਆਹ ਹੋਣਗੇ ਉਹਨਾਂ ਦੇ ਤੇ ਕਦੋਂ ਪੈਸੇ ਮਿਲਣਗੇ। ਪੈਸਿਆਂ ਦੀ ਲੋੜ ਤਾਂ ਮੈਨੂੰ ਹੋਣਾ। ਪ੍ਰਧਾਨ ਜੀ, ਜਿਹੜਾ ਵੀਹ ਸਾਲਾਂ ਬਾਅਦ ਮੈਨੂੰ ਤਿੰਨ ਲੱਖ ਰੁਪਇਆ ਦੇਣਾ ਨਾ, ਉਹ ਹੁਣੇ ਮੇਰੀ ਤਲੀ ਤੇ ਧਰੋ। ਮੈਂ ਨਵੀਂ ਸਕੂਟਰੀ ਲੈਣੀ ਆ ਤੇ ਮੇਰਾ ਫੋਨ ਤਾਂ ਰੋਜ਼ ਹੀ ਖਰਾਬ ਹੋਇਆ ਰਹਿੰਦਾ, ਮੈਂ ਵਧੀਆ ਫੋਨ ਵੀ ਤਾਂ ਲੈਣਾ। ਤਿੰਨ ਲੱਖ ਚ ਤਾਂ ਮਸਾ ਹੀ ਸਰੂ ਮੇਰਾ।
ਜਿਹੜਾ ਤੂੰ ਨਵਾਂ ਮੋਬਾਈਲ ਲੈਣ ਨੂੰ ਕਹਿੰਦੀ ਪਈ ਹੈ ਨਾ, ਇਹ ਹਰ ਤੀਜੇ ਦਿਨ ਨਵਾਂ ਮਾਡਲ ਬਦਲ ਜਾਂਦਾ ਮੋਬਾਈਲਾਂ ਦਾ। ਤੇ ਜਿਹੜੀ ਤੂੰ ਨਵੀਂ ਸਕੂਟਰੀ ਦੀ ਗੱਲ ਕਰਦੀ ਹੈ ਨਾ, ਇਹ ਪੰਜ ਸੱਤ ਸਾਲਾਂ ਦੇ ਵਿੱਚ ਹੀ ਖਟਾਰਾ ਹੋ ਜਾਣੀ ਹੈ। ਤੇਰੀ ਅਕਲ ਤੇ ਪਰਦਾ ਪਿਆ, ਤੂੰ ਅਣਮੁੱਲੇ ਰਿਸ਼ਤਿਆਂ ਨੂੰ ਕਿਉਂ ਖਟਾਰਾ ਕਰਦੀ ਪਈ ਹੈ ਚੰਦ ਪੈਸਿਆਂ ਦੇ ਪਿੱਛੇ, ਚੰਦ ਆਪਣੇ ਨਵੀਆਂ ਚੀਜ਼ਾਂ ਦੇ ਸ਼ੌਂਕ ਪਿੱਛੇ? ਕੋਈ ਸਮਝਦਾਰੀ ਨੂੰ ਹੱਥ ਮਾਰ, ਅਕਲ ਨੂੰ ਹੱਥ ਮਾਰ ਤੂੰ।
ਮੈਂ ਜੋ ਕਹਿਤਾ ਸੋ ਕਹਿਤਾ। ਜਿਹੜਾ ਉਹ ਪਲਾਟ ਆ ਨਾ, ਹੁਣੇ ਮੇਰੇ ਨਾਮ ਤੇ ਕਰੋ ਤੇ ਐਫ ਡੀ ਤੁੜਾ ਕੇ ਨਾ ਉਹ ਵੀ ਪੈਸੇ ਮੈਨੂੰ ਦਵੋ, ਫਿਰ ਮੈਂ ਸਾਈਨ ਕਰਨ ਨੂੰ ਤਿਆਰ ਆ। ਨਹੀਂ ਤਾਂ ਵੀਰਾ ਆਪਣੀ ਰਾਹ, ਮੈਂ ਆਪਣੇ ਰਾਹ।
ਟੀਨਾ, ਤੇਰੀ ਬਹੁਤ ਮਾੜੀ ਗੱਲ ਆ, ਪਰ ਤੈਨੂੰ ਏਦਾਂ ਨਹੀਂ ਬੋਲਣਾ ਚਾਹੀਦਾ। ਪੈਸੇ ਤਾਂ ਨਾ ਬਥੇਰੇ ਮਿਲ ਜਣੇ ਆ, ਜਿਹੜੇ ਨਾਲ ਦੇ ਜੰਮੇ ਭੈਣ ਭਰਾ ਨਾ, ਉਹ ਨਹੀਂ ਦੁਬਾਰਾ ਮਿਲਦੇ।
ਕੁੜੀਓ, ਮੈਂ ਕਦੋਂ ਦਾ ਤੇਰੇ ਮੂੰਹ ਵੱਲ ਦੇਖਦਾ ਪਿਆ, ਤੈਨੂੰ ਇੰਨੇ ਸਿਆਣੇ ਸਿਆਣੇ ਆਏ ਬੰਦੇ ਤੈਨੂੰ ਨਜ਼ਰ ਨਹੀਂ ਆਉਂਦੇ? ਤੈਨੂੰ ਸਾਡੇ ਆਏ ਦੀ ਕੋਈ ਇੱਜ਼ਤ ਨਹੀਂ। ਤੂੰ ਕੱਲਾ ਪੈਸੇ ਪਿੱਛੇ ਆ ਸਾਰੇ ਭੈਣ ਭਰਾ ਛੱਡੇਂਗੀ? ਇਹ ਗੱਲ ਸੁਣ ਲੈ, ਪੈਸੇ ਵੀ ਲੈ ਲੈ, ਪਲਾਟ ਵੀ ਲੈ ਲੈ, ਪਰ ਕੱਲ ਤੂੰ ਇਹ ਗੱਲ ਦਿਮਾਗ ਚੋਂ ਕੱਢ ਦੀ ਕਿ ਤੇਰੇ ਭਰਾ ਭਰਜਾਈ ਜਾਂ ਕੋਈ ਰਿਸ਼ਤੇਦਾਰ ਤੈਨੂੰ ਮਿਲਣ ਆਊਗਾ। ਨਾਲੇ ਦੂਜੀ ਗੱਲ ਸੁਣ ਲੈ, ਤੇਰੀ ਮਾਂ ਜਦੋਂ ਬਿਮਾਰ ਹੋਈ, ਉਹਨੂੰ ਹਸਪਤਾਲ ਕੌਣ ਲੈ ਕੇ ਗਿਆ ਸੀ? ਤੇਰਾ ਭਰਾ ਤੇ ਭਰਜਾਈ ਕਿ ਤੂੰ? ਤੂੰ ਤਾਂ ਆਪਣੇ ਘਰ ਆਰਾਮ ਨਾਲ ਬੈਠੀ ਸੀ। ਉਦੋਂ ਹਸਪਤਾਲ ਧੱਕੇ ਇਹਨਾਂ ਨੇ ਖਾਧੇ, ਇਹਨਾਂ ਪੱਲੇ ਪੈਸੇ ਲਾਏ, ਦਿਨ ਰਾਤ ਇਹਨਾਂ ਸੇਵਾ ਕੀਤੀ ਆ। ਤੂੰ ਕਿੱਥੇ ਸੀ ਉਦੋਂ? ਵੱਡੀ ਆਈ ਹਿੱਸੇ ਲੈਣ ਵਾਲੀ।
ਜਦੋਂ ਡੈਡੀ ਆਖਰੀ ਸਾਹਾਂ ਤੇ ਸੀ, ਅਸੀਂ ਇਹਨਾਂ ਨੂੰ ਬੜੇ ਸੁਨੇਹੇ ਭੇਜੇ ਕਿ ਇੱਕ ਵਾਰੀ ਡੈਡੀ ਨੂੰ ਆਖਰੀ ਵਾਰ ਮਿਲ ਤਾਂ ਲਓ ਆ ਕੇ, ਤੇ ਇਹਦਾ ਜਵਾਬ ਇਹ ਸੀ ਕਿ ਹੱਲੇ ਮੈਂ ਵਿਹਲੀ ਨਹੀਂ, ਜੋ ਟਾਈਮ ਹੋਊਗਾ ਆਪੇ ਆ ਕੇ ਮਿਲ ਜੂੰਗੀ। ਤੇ ਡੈਡੀ ਆਪਣੀ ਧੀ ਨੂੰ ਮਿਲਣ ਦੀ ਆਸ ਨੂੰ ਅਧੂਰੀ ਲੈ ਕੇ ਇਸ ਦੁਨੀਆ ਤੋਂ ਚਲੇ ਗਏ, ਪਰ ਇਹ ਨਹੀਂ ਆਈ।
ਹਾਂ ਦੱਸ ਕੁੜੀਏ, ਹੁਣ ਤੇਰੇ ਕੋਲ ਤਾਂ ਆਪਣੇ ਮਾਂ-ਬਾਪ ਦੀ ਸੇਵਾ ਕਰਨ ਦਾ ਟਾਈਮ ਨਹੀਂ ਸੀ, ਉਹਨਾਂ ਨੂੰ ਮਿਲਣ ਨਹੀਂ ਆਈ ਤੂੰ, ਹੁਣ ਕਿਹੜੇ ਹੱਕ ਨਾਲ ਤੂੰ ਉਹਨਾਂ ਦੀ ਜਾਇਦਾਦ ਦੇ ਵਿੱਚੋਂ ਤੇ ਪੈਸਿਆਂ ਦੇ ਵਿੱਚੋਂ ਹਿੱਸਾ ਮੰਗਦੀ ਹੈ? ਤੈਨੂੰ ਸਮਝ ਹੈ ਕੋਈ?
ਮੁੱਕ ਦੀ ਗੱਲ ਤਾਂ ਇਹ ਹੈ ਪ੍ਰਧਾਨ ਜੀ, ਸੌ ਗਜ ਰੱਸਾ ਸਿਰੇ ਤੇ ਗੰਢ। ਉਹ ਲੜਾਈ ਤੇ ਲੱਸੀ ਦਾ ਕੀ ਹੈ, ਜਿੰਨਾ ਮਰਜ਼ੀ ਵਧਾਈ ਜਾਓ, ਇਹ ਮੁਕਾਓ ਹੁਣ। ਜੋ ਇਹ ਮੰਗਦੀ ਹੈ ਨਾ, ਚੁੱਪ ਕਰਕੇ ਇਹਨੂੰ ਦੇਣ ਦੀ ਕੋਸ਼ਿਸ਼ ਕਰੋ। ਸ- ਰੱਫੜ ਦਾ ਮੁਕਾਵੇ ਨਾ, ਨਿੱਤ ਰੋਜ਼ ਦਾ ਜਿਹੜਾ ਕੁੱਤ ਕਲੇਸ਼ ਕੱਲ ਨੂੰ ਪੈਣਾ, ਉਹ ਅੱਜ ਹੀ ਮੁਕਾਓ।
ਹਾਂ ਵੀ ਕਾਕਾ, ਤੂੰ ਦੱਸ ਹੁਣ ਤੇਰਾ ਕੀ ਵਿਚਾਰ ਹੈ? ਜਿੱਦਾਂ ਬਿਰਦੀ ਸਾਹਿਬ ਕਹਿ ਰਹੇ ਨੇ, ਤੂੰ ਇਹਨੂੰ ਆਪਣੀ ਭੈਣ ਨੂੰ ਹਿੱਸਾ ਦੇਣ ਲਈ ਤਿਆਰ ਹੈ? ਜਿਵੇਂ ਉਹ ਮੰਨਦੀ ਹੈ ਆਪਾਂ ਉਦਾਂ ਕਰਨ ਨੂੰ ਤਿਆਰ ਆ? ਤੂੰ ਆਪਣੇ ਵਿਚਾਰ ਦੱਸ ਮੈਨੂੰ।
ਹਾਂਜੀ ਪ੍ਰਧਾਨ ਜੀ, ਪੰਚਾਇਤ ਦਾ ਜੋ ਵੀ ਫੈਸਲਾ ਵਾ ਉਹ ਸਰ ਮੱਥੇ ਆ। ਮੈਂ ਇਹਨੂੰ ਇਹਦਾ ਹਿੱਸਾ ਦੇਣ ਨੂੰ ਤਿਆਰ ਆ, ਪਰ ਮੁੜ ਕੇ ਘਰ ਵਿੱਚ ਕਲੇਸ਼ ਨਾ ਪਾਵੇ ਇਹ।
ਉਹ ਬਹਿ ਜਾ, ਬਹਿ ਜਾ, ਬਹਿ ਜਾ, ਇਹਨੇ ਕਲੇਸ਼ ਕਰਨ ਜੋਗੀ ਰਹਿਣਾ ਹੀ ਕਿੱਥੋਂ ਆ?
ਸੁਣ ਕੁੜੀਏ, ਹੁਣ ਤਾਂ ਤੇਰੀਆਂ ਮਨ ਆਈਆਂ ਪੂਰੀਆਂ ਹੋ ਰਹੀਆਂ ਨੇ, ਜਿੱਦਾਂ ਤੂੰ ਕਹਿ ਰਹੀ ਹੈ ਤੇਰਾ ਭਰਾ ਤੈਨੂੰ ਹਿੱਸਾ ਦੇ ਰਿਹਾ ਹੈਗਾ, ਪਰ ਮੇਰੀ ਇੱਕ ਗੱਲ ਸੁਣ ਲੈ, ਇਹ ਹਿੱਸੇ ਦੁਨਿਆਵੀ ਹੁੰਦੇ ਨੇ, ਮਾਇਆ ਕੁਛ ਦੇਰ ਦੀ ਖੰਡਾਣਿਆ ਵੇ, ਇਹ ਮੁੜ ਕੇ ਨਿਕਲ ਜਾਂਦੀ ਏ, ਪਰ ਜਿਹੜਾ ਹਿੱਸਾ ਤੂੰ ਆਪਣੇ ਭਰਾ ਭਰਜਾਈ ਦੇ ਦਿਲ ਚੋਂ ਪਿਆਰ ਵਾਲਾ ਗਵਾ ਰਹੀ ਹੈ ਨਾ, ਉਹ ਜ਼ਿੰਦਗੀ ਭਰ ਕਦੀ ਬੰਦੇ ਨੂੰ ਮਿਲਦਾ ਨਹੀਂ ਹੁੰਦਾ ਤੇ ਨਾ ਹੀ ਕਦੀ ਪਰਿਵਾਰ 'ਚ ਬੰਦੇ ਦੀ ਉਹ ਥਾਂ ਬਣਦੀ ਹੁੰਦੀ ਏ। ਮੇਰੀ ਗੱਲ ਮੰਨ, ਚੁੱਪਚਾਪ ਸਾਈਨ ਕਰ ਦੇ, ਇਹ ਹਿੱਸਿਆਂ ਦੇ ਚੱਕਰਾਂ ਦੇ ਵਿੱਚ ਨਾ ਪੈ, ਮੇਰੀ ਇਹੀ ਸਲਾਹ ਤੈਨੂੰ।
ਪ੍ਰਧਾਨ ਜੀ, ਜਿਹੜੀ ਗੱਲ ਹੋ ਗਈ ਹੈ ਨਾ, ਉੱਤੇ ਫੁੱਲ ਚੜਾਓ ਤੇ ਬਾਕੀ ਜੋ ਹੋਊਗਾ ਮੈਂ ਆਪੇ ਦੇਖ ਲੂੰ।
ਹਾਂ ਵੀ ਜਗਜੀਤ ਸਿੰਘ, ਇਹ ਨਹੀਂ ਮੰਨਦੀ ਨਾ, ਤੂੰ ਪੇਪਰ ਲਿਆ, ਇਹਦੇ ਤੋਂ ਸਾਈਨ ਕਰਾ ਤੇ ਕੰਮ ਨਿਬੜ ਗਿਆ। ਛੱਡ ਪਰੇ, ਜੋ ਹੋਣਾ ਸੀ ਹੋ ਗਿਆ। ਲਿਆ ਪੇਪਰ ਤੋਂ ਲਿਆ।
ਠੀਕ ਹੈ ਪ੍ਰਧਾਨ ਜੀ, ਮੈਂ ਲਿਆਉਣਾ ਕਾਗਜ਼।
ਲੈ ਵੀ ਕੁੜੀਏ, ਆ ਗਏ ਪੇਪਰ, ਕਰ ਸਾਈਨ, ਲੈ ਫੜ।
ਕਰ ਲੈਣੀ ਆ, ਕਰਨ ਨੂੰ ਤਾਂ ਆਈ।
ਚਲੋ ਮੰਨਿਆ ਦਰਸ਼ਕੋ ਵੀ ਇਸ ਲੜਕੀ ਨੂੰ ਤਾਂ ਇਸ ਗੱਲ ਦੀ ਸਜ਼ਾ ਮਿਲੀ ਹੈ, ਸਾਰੇ ਪੇਕੇ ਇਸ ਕਰਕੇ ਟੁੱਟ ਗਏ ਕਿਉਂਕਿ ਇਹਨੇ ਘਰ ਦੇ ਵਿੱਚੋਂ ਹਿੱਸਾ ਮੰਗ ਲਿਆ ਸੀ। ਇਹ ਤਾਂ ਸਿੱਕੇ ਦਾ ਇੱਕ ਪਹਿਲੂ ਆ। ਕਈ ਵਾਰੀ ਇਸ ਤਰ੍ਹਾਂ ਵੀ ਹੁੰਦਾ ਕਿ ਕਈ ਭੈਣਾਂ ਨੇ, ਧੀਆਂ ਨੇ ਘਰ ਦੇ ਵਿੱਚੋਂ, ਪੇਕੇ ਘਰ ਦੇ ਵਿੱਚੋਂ ਕੋਈ ਹਿੱਸਾ ਲਿਆ ਵੀ ਨਹੀਂ ਹੁੰਦਾ, ਪਰ ਫਿਰ ਵੀ ਉਹਦੇ ਭਰਾ ਭਰਜਾਈ ਉਹਨਾਂ ਦੇ ਨਾਲ ਵਰਤਦੇ ਹੀ ਨਹੀਂ ਹੈਗੇ। ਤੁਸੀਂ ਸਾਨੂੰ ਕਮੈਂਟਸ ਕਰਕੇ ਦੱਸਿਓ ਕਿ ਤੁਹਾਡੇ ਨਾਲ ਇਸ ਤਰ੍ਹਾਂ ਹੀ ਹੋ ਰਿਹਾ ਜਾਂ ਨਹੀਂ, ਤੁਸੀਂ ਘਰ ਦੇ ਵਿੱਚੋਂ ਹਿੱਸਾ ਲਿਆ ਜਾਂ ਨਹੀਂ ਲਿਆ, ਫਿਰ ਵੀ ਤੁਹਾਡੇ ਨਾਲ ਪੇਕੇ ਤੁਹਾਡੇ ਭਰਾ ਭਰਜਾਈ ਮਾਂ-ਬਾਪ ਤੋਂ ਬਾਅਦ ਵੀ ਵਰਤਦੇ ਨੇ ਜਾਂ ਨਹੀਂ ਵਰਤਦੇ। ਕੀ ਤੁਸੀਂ ਵੀ ਇੱਦਾਂ ਦਰਾਂ 'ਚ ਬੈਠ ਕੇ ਆਪਦੇ ਪੇਕਿਆਂ ਨੂੰ ਇਸੇ ਤਰ੍ਹਾਂ ਹੀ ਮਾਯੂਸ ਜਿਹਾ ਹੋ ਕੇ ਉਡੀਕਦੇ ਹੋ? ਕਮੈਂਟਸ ਜ਼ਰੂਰ ਕਰਿਓ।